ਸ਼੍ਰੀ ਅਕਾਲ ਤਖਤ ਸਾਹਿਬ ਜੀ ਤੋਂ ਜਿੰਦਾ ਸ਼ਹੀਦ ਦਾ ਰੁਤਬਾ ਪ੍ਰਾਪਤ ਕਰਨ ਵਾਲੇ ਪੰਥ ਦੇ ਮਹਾਨ ਨਾਇਕ, ਪਿਛਲੇ 30 ਸਾਲ ਤੋਂ ਜੇਲ੍ਹ ਦੀ ਕਾਲ ਕੋਠੜੀ 'ਚ ਬੰਦ, ਜੇਲ੍ਹ ਦੀ ਕਾਲ ਕੋਠੜੀ 'ਚ ਬੰਦ ਦੌਰਾਨ ਫਾਂਸੀ ਦੀ ਸਜ਼ਾ ਭੁਗਤ ਰਹੇ 18 ਸਾਲ ਤੋਂ ਇੱਕ ਛੋਟੀ ਜਿਹੀ 8 ਬਾਈ 8 ਦੀ ਚੱਕੀ 'ਚ ਬੰਦ ਭਾਈ ਬਲਵੰਤ ਸਿੰਘ ਜੀ ਰਾਜੋਆਣਾ ਸਾਹਿਬ, ਜੋ ਕੁਝ ਕੁ ਪਲਾਂ ਲਈ ਜੇਲ੍ਹ ਤੋਂ ਬਾਹਰ ਆਏ, ਪੱਤਰਕਾਰਾਂ ਨੇ ਉਹਨਾਂ ਨੂੰ ਸਵਾਲ ਕੀਤਾ ਤਾਂ ਉਹਨਾਂ ਨੇ ਕਿਹਾ ਕਿ ਆਉਂਦੇ 2027 'ਚ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਬਣੇਗੀ। ਅਕਾਲੀ ਹਾਂ, ਅਕਾਲੀ ਰਹਾਂਗੇ। ਇਹ ਨਾਅਰਾ ਉਹਨਾਂ ਨੇ ਕਿਉਂ ਲਾਇਆ? ਇਹ ਨਾਅਰਾ ਉਹਨਾਂ ਨੂੰ ਸ਼ਰਮਸਾਰ ਕਰਨ ਵਾਸਤੇ ਹੈ ਜਿਹੜੇ ਲੋਕ ਨਿੱਕੇ ਨਿੱਕੇ ਲਾਲਚਾਂ ਦੀ ਖਾਤਰ ਪਾਰਟੀ ਨੂੰ ਛੱਡ ਕੇ ਭੱਜੇ, ਜਿਹੜੇ ਲੋਕਾਂ ਨੇ ਪੰਥ ਨੂੰ ਕਮਜ਼ੋਰ ਕੀਤਾ, ਜਿਹੜੇ ਲੋਕਾਂ ਨੇ ਅੱਜ ਪੰਜਾਬ ਨੂੰ ਕਮਜ਼ੋਰ ਕੀਤਾ। ਇਹ ਉਹਨਾਂ ਲਈ ਇੱਕ ਵੱਡਾ ਸੁਨੇਹਾ ਹੈ ਕਿ ਇਹਨਾਂ ਲੋਕਾਂ ਨੇ ਸਾਡੀ ਖਾਤਰ ਕੁਰਬਾਨੀਆਂ ਕੀਤੀਆਂ। ਜੇ ਅੱਜ ਸਾਡੇ ਸਿਰਾਂ ਤੇ ਦਸਤਾਰਾਂ ਨੇ, ਜੇ ਅਸੀਂ ਇੱਥੇ ਜ਼ਿੰਦਗੀ ਮਾਣ ਰਹੇ ਹਾਂ, ਜਿਹੜੇ ਹਾਲਾਤ ਵਿੱਚ ਇਹ ਕੁਰਬਾਨੀਆਂ ਕਰਕੇ ਜੇਲ੍ਹ ਵਿੱਚ ਗਏ, ਉਹ ਜਿਨ੍ਹਾਂ ਜਿਨ੍ਹਾਂ ਨੇ ਉਹ ਹਾਲਾਤ ਵੇਖਿਆ, ਜੇ ਇਹ ਸੂਰਮੇ ਕੁਰਬਾਨੀਆਂ ਨਾ ਕਰਦੇ ਤੇ ਸ਼ਾਇਦ ਸਾਡੇ ਸਿਰਾਂ ਤੇ ਵੀ ਦਸਤਾਰਾਂ ਨਾ ਹੁੰਦੀਆਂ, ਤਾਂ ਅਸੀਂ ਵੀ ਅੱਜ ਦੁਨੀਆ ਤੇ ਨਾ ਹੁੰਦੇ। ਇਹ ਉਹਨਾਂ ਕੌਮੀ ਪਰਵਾਨਿਆਂ ਦੀ ਜਿਹੜੀ ਕੁਰਬਾਨੀ ਹੈ ਨਾ, ਇਹ ਉਹਨੂੰ ਸਮਰਪਿਤ ਹੈ। ਕਿਉਂ ਵਾਰ-ਵਾਰ ਬੋਲ ਰਹੇ ਨੇ? ਕਿਉਂਕਿ ਉਹਨਾਂ ਨੂੰ ਪਤਾ ਹੈ ਇੱਥੇ ਪੰਥ ਦੀ ਚੜ੍ਹਦੀ ਕਲਾ ਲਈ ਜਿੰਨੇ ਕਾਰਜ ਕੀਤੇ, ਸ਼੍ਰੋਮਣੀ ਅਕਾਲੀ ਦਲ ਨੇ ਕੀਤੇ। ਜੇ ਇਹਨਾਂ ਯੋਧਿਆਂ ਨੂੰ ਫਾਂਸੀ ਦੀ ਸਜ਼ਾ ਰੁਕਵਾਉਣ ਵਾਸਤੇ ਕਾਰਜ ਕੀਤੇ ਤੇ ਸ਼੍ਰੋਮਣੀ ਅਕਾਲੀ ਦਲ ਨੇ ਕੀਤੇ। ਜੇ ਭਾਈ ਗੁਰਦੀਪ ਸਿੰਘ ਖੇੜੇ ਵਰਗੇ 35 ਸਾਲ ਤੋਂ ਜੇਲ੍ਹ 'ਚ ਬੰਦ ਨੇ, ਉਹ ਵੱਖ-ਵੱਖ ਜੇਲ੍ਹਾਂ 'ਚ, ਬਾਹਰ ਸੂਬਿਆਂ 'ਚ ਬੰਦ ਸਨ, ਉਹਨਾਂ ਨੂੰ ਪੰਜਾਬ ਲਿਆ ਕੇ ਉਹਨਾਂ ਦੇ ਜੀਆਂ ਨਾਲ ਮਿਲਾਇਆ ਤਾਂ ਸ਼੍ਰੋਮਣੀ ਅਕਾਲੀ ਦਲ ਨੇ ਮਿਲਾਇਆ। ਐਵੇਂ ਨਹੀਂ ਸਟੇਜਾਂ ਤੇ ਉਹ ਬੋਲਦੇ, ਐਵੇਂ ਨਹੀਂ ਚਿੱਟੇ ਪੰਥਕਾਂ ਨੂੰ ਉਹ ਵਾਰ-ਵਾਰ ਘੂਰਦੇ ਕਿ ਤੁਸੀਂ ਤਾਂ ਸਿਰਫ ਪੰਥ ਦੇ ਨਾਂ ਤੇ ਰੋਟੀਆਂ ਸੇਕੀਆਂ ਨੇ। ਇੱਥੇ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਹੋਣੀ ਬੜੀ ਜ਼ਰੂਰੀ ਹੈ। ਲਖਵਿੰਦਰ ਸਿੰਘ ਜੀ ਨਾਰੰਗਵਾਲ ਵਰਗੇ ਬਹੁਤ ਸਾਰੇ ਹੋਰ ਯੋਧੇ ਨੇ ਜਿਨ੍ਹਾਂ ਨੇ ਇਸ ਪੰਥ ਲਈ ਕੁਰਬਾਨੀਆਂ ਕੀਤੀਆਂ। ਤੇ ਅੱਜ ਜੋ ਭਾਈ ਰਾਜੋਆਣਾ ਸਾਹਿਬ ਨੇ ਕਿਹਾ, ਇਹ ਉਹਨਾਂ ਸਾਰੇ ਪੰਥ ਦਰਦੀਆਂ ਨੂੰ ਮੰਨ ਲੈਣਾ ਚਾਹੀਦਾ ਹੈ। ਕਿਉਂ ਉਹਨਾਂ ਨੇ ਨਾਅਰਾ ਲਾਇਆ? ਕਿਉਂਕਿ ਇਸ ਧਰਤੀ ਖਾਲਸਾ ਪੰਥ ਦੀ ਧਰਤੀ ਹੈ, ਇੱਥੇ ਸ਼੍ਰੋਮਣੀ ਅਕਾਲੀ ਦਲ ਹੀ ਚੜ੍ਹਦੀ ਕਲਾ 'ਚ ਇਹਨੂੰ ਲਿਜਾ ਸਕਦਾ ਹੈ। ਬੀਤੇ ਦਿਨੀਂ ਸਤਿਕਾਰਯੋਗ ਸਿੰਘ ਸਾਹਿਬ ਗਿਆਨੀ ਕੁਲਦੀਪ ਸਿੰਘ ਜੀ ਗੜਗੱਜ, ਜਥੇਦਾਰ ਸ਼੍ਰੀ ਅਕਾਲ ਤਖਤ ਸਾਹਿਬ ਜੀ ਨੇ ਵੀ ਇੱਕ ਸਟੇਜ ਦੇ ਉੱਤੋਂ ਬਹੁਤ ਤਫਸੀਲ ਦੇ ਨਾਲ ਸੰਗਤ ਨੂੰ ਸਮਝਾਇਆ ਸੀ ਕਿ ਖਾਲਸਾ ਜੀ, ਜੇ ਤੁਹਾਡਾ ਰਾਜ ਸੀ ਇੱਥੇ ਤੇ ਤੁਸੀਂ ਆਪਣੇ ਗੁਰੂ ਸਾਹਿਬਾਨ ਜੀ ਦੀਆਂ ਸ਼ਤਾਬਦੀਆਂ, ਆਪਣੇ ਯੋਧਿਆਂ ਦੇ ਦਿਹਾੜੇ ਬੜੀ ਚੜ੍ਹਦੀ ਕਲਾ ਨਾਲ ਮਨਾਏ। ਬਹੁਤ ਕੁਝ ਤੁਹਾਡੀ ਸਰਕਾਰ ਨੇ ਉਹਨਾਂ ਦਿਹਾੜਿਆਂ ਤੇ ਕੀਤਾ।
ਪਰ ਇੱਕ ਉਹਨਾਂ ਨੇ ਗੋਇੰਦਵਾਲ ਸਾਹਿਬ ਦੀ ਸ਼ਤਾਬਦੀ ਦਾ ਜ਼ਿਕਰ ਕੀਤਾ ਸੀ ਕਿ ਤੁਸੀਂ ਹੁਣੇ ਇਸ ਸਰਕਾਰ 'ਚ ਸ਼ਤਾਬਦੀ ਮਨਾ ਕੇ ਹਟੇ ਹੋ ਗੁਰੂ ਅਮਰਦਾਸ ਸੱਚੇ ਪਾਤਸ਼ਾਹ ਉਹਨਾਂ ਦੀ ਯਾਦ ਵਿੱਚ, ਤੇ ਸਰਕਾਰ ਨੇ ਇੱਕ ਧੇਲੇ ਦਾ ਐਲਾਨ ਵੀ ਉੱਥੇ ਨਹੀਂ ਕੀਤਾ ਸ਼ਤਾਬਦੀ ਵੇਲੇ, ਇੱਕ ਦੁੱਕੀ ਦਾ ਕੰਮ ਵੀ ਨਹੀਂ ਕੀਤਾ। ਇਹ ਸਤਿਕਾਰਯੋਗ ਸਿੰਘ ਸਾਹਿਬ ਜੀ ਉਹਨਾਂ ਦੱਸਿਆ। ਐਵੇਂ ਨਹੀਂ ਨਾਅਰਾ ਲੱਗਦਾ, ਰਾਜ ਬਿਨਾ ਨਹਿ ਧਰਮ ਚਲੇ ਹੈ, ਧਰਮ ਬਿਨਾ ਸਭ ਦਲੇ ਮਲੇ ਹੈ। ਇਹ ਜਿਹੜੇ ਕਾਲ ਕੋਠੜੀਆਂ 'ਚ ਬੈਠੇ ਸਿੰਘ ਨੇ, ਇਹ ਪੰਥ ਦੀ ਚੜ੍ਹਦੀ ਕਲਾ ਲਈ ਕਿਉਂ ਇਸ ਤਰ੍ਹਾਂ ਦੀ ਲਲਕਾਰ ਸਾਨੂੰ ਦਿੰਦੇ ਨੇ? ਇਹਨਾਂ ਵਿਚਾਰਿਆਂ ਨੇ ਕੋਈ ਮਿਨਿਸਟਰ ਨਹੀਂ ਬਣ ਜਾਣਾ, ਇਹਨਾਂ ਨੇ ਕੋਈ ਮੰਤਰੀ ਨਹੀਂ ਬਣ ਜਾਣਾ, ਇਹਨਾਂ ਦਾ ਤਾਂ ਪਤਾ ਕੋਈ ਨਹੀਂ ਜਿਹੜੇ ਹਾਕਮ ਨੇ ਦੇਸ਼ ਦੇ ਕਿੱਡੇ ਕੁ ਬੇਈਮਾਨ ਹੋਏ, ਉਹਨਾਂ ਨੇ ਇਹਨਾਂ ਨੂੰ ਬਾਹਰ ਵੀ ਆਉਣ ਦੇਣਾ ਹੈ ਕਿ ਨਹੀਂ ਆਉਣ ਦੇਣਾ। ਪਰ ਉਹ ਫਿਰ ਵੀ ਪੰਥ ਦੀ ਚੜ੍ਹਦੀ ਕਲਾ ਲਈ ਇਹ ਸੋਚਦੇ ਨੇ ਕਿ ਇੱਥੇ ਜੇ ਪੰਜਾਬ ਨੂੰ ਤੇ ਪੰਥ ਨੂੰ ਚੜ੍ਹਦੀ ਕਲਾ 'ਚ ਕੋਈ ਲਿਜਾ ਸਕਦਾ ਤਾਂ ਉਹ ਸ਼੍ਰੋਮਣੀ ਅਕਾਲੀ ਦਲ ਹੈ। ਆਓ ਆਪਾਂ ਨਿੱਕੇ ਨਿੱਕੇ ਲਾਲਚਾਂ ਨੂੰ ਤਿਆਗੀਏ। ਆਪਾਂ ਛੋਟੇ ਛੋਟੇ ਹਜ਼ਾਰ ਹਜ਼ਾਰ ਰੁਪਈਏ ਦੇ ਲਾਲਚ ਪਿੱਛੇ ਭੱਜ ਗਏ, ਕੋਈ ਸਰਪੰਚੀਆਂ ਦੇ ਲਾਲਚ ਪਿੱਛੇ ਭੱਜ ਗਏ, ਕੋਈ ਮੈਂਬਰੀਆਂ ਦੇ ਲਾਲਚ ਪਿੱਛੇ ਭੱਜ ਗਏ, ਕੋਈ ਚੇਅਰਮੈਨੀਆਂ ਦੇ ਲਾਲਚ ਪਿੱਛੇ ਭੱਜ ਗਏ। ਉਂਝ ਅਸੀਂ ਪੰਥ ਦੇ ਨਾਅਰੇ ਲਾਉਣੇ ਆ, ਉਂਝ ਅਸੀਂ ਕਹਿੰਦੇ ਆ ਅਸੀਂ ਬੜੇ ਵੱਡੇ ਪੰਥਕ ਆ। ਇਵੇਂ ਨਹੀਂ। ਪੰਥਕ ਇੱਕ ਸੁਰਤਾ, ਪੰਥਕ ਇੱਕ ਵਿਚਾਰ ਹੈ, ਜਿਹੜੀ ਵਿਚਾਰ ਆ ਜੇਲ੍ਹ 'ਚ ਬੈਠਿਆਂ ਦੇ ਕੋਲ ਹੈ। ਇਹਨਾਂ ਦੀ ਕੁਰਬਾਨੀ ਵੱਲ ਵੇਖੋ, ਨਿਰਸਵਾਰਥ ਉਹ ਕਿਉਂ ਇਹ ਗੱਲ ਕਹਿ ਰਹੇ ਨੇ? ਕਿਉਂਕਿ ਉਹਨਾਂ ਨੂੰ ਪਤਾ ਹੈ ਜੋ ਪੰਜਾਬ ਨੂੰ ਬਲਦੀ ਦੀ ਭੱਠੀ ਦੇ ਵਿੱਚੋਂ ਕੱਢ ਕੇ ਸਿੱਖ ਨੌਜਵਾਨੀ ਨੂੰ ਬਚਾਇਆ ਤੇ ਸ਼੍ਰੋਮਣੀ ਅਕਾਲੀ ਦਲ ਨੇ ਬਚਾਇਆ। ਤੇ ਅੱਜ ਜੋ ਪੰਥ ਦੀਆਂ ਯਾਦਗਾਰਾਂ, ਜੋ ਪੰਥ ਦੀ ਚੜ੍ਹਦੀ ਕਲਾ ਵਾਸਤੇ, ਜੋ ਪੰਜਾਬ ਦੀ ਚੜ੍ਹਦੀ ਕਲਾ ਵਾਸਤੇ ਕੀਤਾ, ਤੇ ਸ਼੍ਰੋਮਣੀ ਅਕਾਲੀ ਦਲ ਨੇ ਕੀਤਾ। ਭਾਈ ਬਲਵੰਤ ਸਿੰਘ ਜੀ ਰਾਜੋਆਣਾ ਸਾਹਿਬ ਦੇ ਇਸ ਨਾਅਰੇ ਨੂੰ ਆਓ ਸਾਰੇ ਹੋਰ ਬੁਲੰਦ ਕਰੀਏ, ਸ਼੍ਰੋਮਣੀ ਅਕਾਲੀ ਦਲ ਨੂੰ ਚੜ੍ਹਦੀ ਕਲਾ ਵਾਲੇ ਪਾਸੇ ਲੈ ਕੇ ਜਾਈਏ। ਇਹਨਾਂ ਕੌਮੀ ਯੋਧਿਆਂ ਨੂੰ ਇਹਨਾਂ ਦੀਆਂ ਸਜ਼ਾਵਾਂ ਮਾਫ ਕਰਾਉਣ ਵਾਸਤੇ ਇੱਕ ਜੁੜਤਾ ਹੋ ਕੇ ਸਾਰਾ ਪੰਥ ਤਗੜੇ ਹੋ ਕੇ ਲੜਾਈ ਲੜੀਏ।